ਕਿਹੜਾ ਕਹਿੰਦੇ ਜੀ ਤੁਸੀਂ ਬਾਬਾ ਜੀ? ਚਿੱਟਾ ਚੰਦਨ।
ਆਹ ਸਫੇਦ ਚੰਦਨ ਜੀ।
ਵਾਹ ਜੀ ਵਾਹ।
ਅੱਛਾ, ਇਹਦੇ ਤੇ ਜੀ ਲੋਕਾਂ ਨੇ ਬੜਾ ਵਹਿਮ ਪਾਇਆ ਆ।
ਅੱਛਾ ਜੀ।
ਮੈਂ ਤਾਂ ਆਣ ਕੇ ਇਹਦੇ ਛਾਵੇਂ ਬੜਾ ਸੋਹਣਾ ਬਹਿ ਜਾਂਦਾ।
ਹਾਂਜੀ।
ਤੁਸੀਂ ਵੀ ਦੇਖੋ ਘਾਹ ਫੂਸ ਕਿੰਨਾ ਆ।
ਹੋਰ ਹਾਂਜੀ।
ਇਹ ਚੰਦਨ ਦੇ ਲਾਗੇ ਨਾ ਜਾਓ, ਸੱਪ ਹੁੰਦੇ ਆ।
ਅੱਛਾ ਜੀ।
ਮੈਂ ਕਦੀ ਨਹੀਂ ਦੇਖਿਆ।
ਆਹੋ, ਨਹੀਂ ਕਹਿੰਦੇ ਹੁੰਦੇ ਵੀ ਚੰਦਨ ਨੂੰ ਸੱਪਾਂ ਨੇ ਲਪੇਟਾ ਮਾਰਿਆ ਹੁੰਦਾ ਆ।
ਅਸਲ 'ਚ ਇਹਦੀ ਤਾਸੀਰ ਠੰਡੀ ਹੈ ਜੀ, ਸੱਪ ਗਰਮ ਹੁੰਦਾ ਆ।
ਅੱਛਾ ਜੀ। ਠੀਕ ਹੈ ਜੀ।
ਉਹ ਸਾਹ ਲੈਂਦਾ, ਉਹਨੂੰ ਅੰਦਰੋਂ ਸ਼ਾਂਤੀ ਆਉਂਦੀ ਹੈ।
ਅੱਛਾ ਜੀ, ਇਹ ਕਾਰਨ ਹੁੰਦਾ ਹੈ।
ਕਾਰਨ ਇਹ।
ਤੇ ਜਿੱਦਾਂ ਇੱਕ ਲਾਲ ਚੰਦਨ ਵੀ ਹੁੰਦਾ।
ਹਾਂ।
ਇੱਕ ਨਾ ਫਿਲਮ ਬਣੀ ਸੀ ਕੁਛ ਕੁ ਦਿਨ ਪਹਿਲਾਂ, ਕੁਛ ਕੁ ਮਹੀਨੇ, ਸਾਲ ਹੀ ਹੋ ਗਿਆ ਸ਼ਾਇਦ ਮੈਨੂੰ ਲੱਗਦਾ।
ਹਾਂਜੀ ਹਾਂਜੀ
ਉਹ ਫਿਲਮ ਦੇ ਵਿੱਚ ਲਾਲ ਚੰਦਨ ਦੀ ਤਸਕਰੀ ਦਿਖਾਈ ਸੀਗੀ ਕਿ ਬਹੁਤ ਮਹਿੰਗਾ ਹੁੰਦਾ।
ਹਾਂਜੀ। ਮੈਨੂੰ ਇਦਾਂ ਲੱਗਦਾ ਜੀ ਵੀ ਡਰ ਪਾਇਆ ਆ ਵੀ ਕੋਈ ਚੋਰ ਨਾ ਜਾਣ।
ਇਹ ਵੀ ਬਹੁਤ ਮਹਿੰਗਾ ਹੁੰਦਾ ਚਿੱਟਾ ਚੰਦਨ?
ਇਹ ਵੀ ਇਹ ਮਹਿੰਗਾ ਹੈ ਜੀ।
ਅੱਛਾ, ਤੇ ਇਹ ਤਾਂ ਹੁਣ ਆਪਾਂ ਵੀਡੀਓ 'ਚ ਪਾ ਰਹੇ ਹਾਂ, ਲੋਕੀ ਆਈ ਨਾ ਜਾਣ ਇੱਥੇ ਲੈਣ।
ਨਹੀਂ ਕਿ ਲੈ ਜਾਣਗੇ ਤਾਂ ਲੱਗ ਗਿਆ ਕਿ ਕਿਹੜਾ ਕਹਿਣਾ ਕਿੱਥੇ ਕਹੇਗਾ।
ਮਤਲਬ ਮੈਂ ਸਾਰਿਆਂ ਨੂੰ ਅਲਰਟ ਕਰਨਾ ਚਾਹੁੰਦਾ, ਇਹਦੇ ਲਾਗੇ ਸੱਪ ਵੀ ਹੋ ਸਕਦਾ।
ਨਹੀਂ, ਨਾ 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 ਨਾ।
ਜਿਹੜਾ ਬੰਦਾ ਜਿਹੜਾ ਚੋਰ ਆਵੇ ਉਹ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਆਵੇ ਹੈ। ਇਹ ਚਿੱਟੇ ਚੰਦਨ ਦੇ ਕੀ ਮੈਡੀਸਿਨਲ ਵੈਲਿਊ ਆ?
ਨਹੀਂ, ਹਾਂਜੀ। ਤਾਸੀਰ ਠੰਡੀ ਹੈ ਜੀ। ਆਮ ਤੌਰ ਤੇ ਜਿਹਨੂੰ ਟਿੱਕਾ ਲਾਇਆ ਕਹਿੰਦੇ ਆ, ਅੱਜ ਕੱਲ੍ਹ ਤਾਂ ਉਹ ਟਿੱਕਾ ਵੀ ਮਜ਼ਹਬੀ ਚਿੰਨ੍ਹ ਬਣ ਗਿਆ।
ਹਾਂਜੀ ਹਾਂਜੀ।
ਪਰ ਜਿਹੜਾ ਵੀ ਇਹਦਾ ਮੱਥੇ ਤੇ ਲੇਪ ਕਰ ਲਓ, ਲੱਕੜ ਘਸਾ ਕੇ, ਉਹ ਸਿਰ ਦਰਦ ਆ, ਕੋਈ ਵੀ ਮਾਈਗ੍ਰੇਨ ਪੇਨ ਆ, ਹਟੂਗੀ।
ਹਾਂਜੀ। ਹਾਂਜੀ। ਅੱਛਾ ਜੀ, ਇਹ ਮੇਨ ਇਹਦੇ ਲਈ ਆ।
ਹਾਂ,
ਤਸੀਰ ਠੰਡੀ ਹੈ ਜੀ, ਹੈ।
ਠੰਡੀ ਹੈ।
ਇਹਨੂੰ ਖਾਧਾ ਵੀ ਜਾ ਸਕਦਾ?
ਖਾਣ ਨੂੰ ਖਵਾਉਂਦੇ ਆ ਜੀ ਪਾਊਡਰ ਬਣਾ ਕੇ, ਪਰ ਮੈਨੂੰ ਉਹਦੇ ਬਾਰੇ ਬਹੁਤਾ ਗਿਆਨ ਨਹੀਂ।
ਹਾਂਜੀ। ਅੱਛਾ ਜੀ, ਚਲੋ। ਇਹ ਕਾਫੀ ਇੱਕ ਮਤਲਬ ਕਿ ਮਹਿੰਗਾ ਪੇੜ ਆ ਤੇ ਚਾਹ ਦੇ ਵਿੱਚ ਵੀ ਕਹਿੰਦੇ ਪੈਂਦਾ, ਜਿੱਦਾਂ ਹੁਣ ਬਾਬਾ ਜੀ ਇੱਧਰ ਦੱਸਦੇ ਆ।
ਬਹੁਤ ਮਹਿੰਗਾ।
ਠੀਕ ਆ ਜੀ, ਚਲੋ।
ਅੱਛਾ, ਇੱਕ ਬੂਟਾ ਜੀ ਕਨਖਲਿਆ ਹਰਿਦੁਆਰ,
ਕੀ ਨਾਮ ਹੈ ਜੀ?
ਕਨਖਲ ਹਰਿਦੁਆਰ, ਇਹ ਹੀ ਬੂਟਾ ਚੰਦਨ।
ਅੱਛਾ ਜੀ।
ਉਹ ਚੰਗਾ ਏਡਾ ਗਿਆ ਜੀ ਰੁੱਖ, ਪੁਰਾਣਾ ਆ।
ਠੀਕ ਆ, ਠੀਕ ਆ ਜੀ, ਠੀਕ ਆ ਜੀ।
ਉਹਨਾਂ ਨੂੰ ਪੁੱਛਿਆ ਵੀ ਕਦੀ ਸੱਪ? ਕਹਿੰਦੇ ਜੀ ਅਸੀਂ ਤਾਂ ਨਹੀਂ ਦੇਖਿਆ।
ਚੰਦਨ ਕੇ ਨਿਕਟੇ ਵਸੇ, ਬਾਂਸ ਸੁਗੰਧ ਨਾ ਹੋਏ।
ਹਾਂਜੀ ਹਾਂਜੀ। ਹਾਂ ਹਾਂ ਤੋ ਬਾਬਾ ਜੀ ਨੇ, ਹਾਂ।
ਉਹ ਲਿਪਟੇ ਰਹਿਣ ਭੁਜੰਗ ਵੀ ਹੈਗਾ ਜੀ। ਕਹਿਣ ਦਾ ਭਾਵ ਭੁਜੰਗ ਉਹ ਆ ਜਿਹਨੂੰ ਝੱਟ ਕੜਤਣ ਆ ਜਾਏ
ਅੱਛਾ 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 ਅੱਛਾ, ਠੀਕ ਆ,
ਤੇ ਮਾਨਸਿਕ ਸ਼ਾਂਤੀ ਲਈ ਆ।
ਠੀਕ ਆ।
ਆਹ ਦੇਖੋ ਜੀ, ਆਹ ਦੇਖੋ ਜੀ, ਲਿਪਟੇ ਰਹਿਣ,
ਹਾਂ,
ਲਿਪਟੇ ਰਹਿਣ
ਆ ਦੇ ਉਹ ਤੁਹਾਡੀ
ਹੋ ਗਿਆ।
ਨਹੀਂ, ਉਹ ਤਾਂ ਹੋਣਾ ਹੀ ਇੱਥੇ ਜੰਗਲ ਹੈ।
ਬੱਲੇ ਬੱਲੇ। ਸੱਪ ਦੀ ਗੱਲ ਕਰਦੇ, ਇਹਨੂੰ ਉਹਨੂੰ ਉਹ ਕਹਿੰਦਾ ਹੋਣਾ ਆ ਗਿਆ ਮੈਂ, ਆ ਗਿਆ ਮੈਂ, ਮੇਰੀ ਕਹਿੰਦਾ ਗੱਲ ਚੱਲਦੀ, ਸੁਣ ਗਿਆ ਉਹਨੂੰ।
ਆਹ ਦੇਖੋ ਜੀ।